ਸੋ ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਨੌਵੀਂ ਦੇ ਲਈ ਸਤੰਬਰ ਪ੍ਰੀਖਿਆ ਦਾ ਪੰਜਾਬੀ ਪੇਪਰ ਏ। ਸੋ ਪੰਜਾਬੀ ਦਾ ਏ ਪੇਪਰ ਹੈ, ਸਮਾਂ ਆਪਣੇ ਕੋਲ 3 ਘੰਟੇ ਅਤੇ ਕੁੱਲ ਅੰਕ 65 ਨੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਸੁੰਦਰ ਲਿਖਾਈ ਆਊਗੀ, ਜਿਸ ਦੇ 5 ਅੰਕ ਮਿਲਣਗੇ ਤੁਹਾਨੂੰ। ਪਿੱਛੇ ਤੁਹਾਡਾ 60 ਨੰਬਰਾਂ ਦਾ ਪੇਪਰ ਰਹਿ ਗਿਆ, ਉਸ ਦੇ ਵਿੱਚੋਂ 10 ਨੰਬਰਾਂ ਦੇ ਤੁਹਾਡੇ MCQ ਹੋ ਜਾਂਦੇ ਨੇ। ਸੋ ਮੇਨ ਪਿੱਛੇ 55 50 ਕੁ ਨੰਬਰਾਂ ਦਾ ਪੇਪਰ ਰਹਿ ਜਾਂਦਾ ਹੈਗਾ। ਸੋ ਜੇਕਰ ਕਿਸੇ ਨੂੰ ਸੋਲਿਊਸ਼ਨ PDF ਚਾਹੀਦੀ ਹੈ ਇਸਦੀ, ਸੋ ਆਪਾਂ WhatsApp channel 'ਤੇ ਅਪਲੋਡ ਕੀਤੀ ਹੋਈ ਹੈ, ਉੱਥੋਂ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ।
ਤੇ ਜੇਕਰ ਕਿਸੇ ਨੂੰ ਸੋਲਿਊਸ਼ਨ ਵੀਡੀਓ ਆਪਾਂ ਆਲਰੇਡੀ ਇੱਕ ਵਾਰ ਅਪਲੋਡ ਕਰ ਦਿੱਤੀ ਆ, ਬਾਕੀ ਹੋਰ ਵੀ ਕੁਐਸਚਨ ਪੇਪਰ ਦੀਆਂ PDF ਆਪਾਂ ਅਪਲੋਡ ਕਰ ਰਹੇ ਹਾਂਗੇ। ਜਿਵੇਂ ਹੁਣ ਆਪਾਂ ਕੁਐਸਚਨ ਪੇਪਰ ਸੋਲਵ ਕਰਦੇ ਹਾਂ, ਸਭ ਤੋਂ ਪਹਿਲਾਂ ਵਸਤੂਨਿਸ਼ਠ ਪ੍ਰਸ਼ਨ ਦੇ ਉੱਤਰ ਦਿਓ। ਜਿਵੇਂ ਸਭ ਤੋਂ ਪਹਿਲਾ ਪ੍ਰਸ਼ਨ ਹੈਗਾ, ਸਮੇਂ ਦੇ ਅਰਘ ਤੋਂ ਕੀ ਭਾਵ ਹੈ? ਸਿੰਪਲ ਹੀ ਆ ਸਾਰੇ ਕੁਐਸਚਨ। ਸੋ ਇਸ ਦਾ ਭਾਵ ਆ ਜਾਊਗਾ ਸਮੇਂ ਦੀ ਕਦਰ। ਤੇ ਨੈਕਸਟ, ਇੱਕ ਪਿਆਲਾ ਪਾਣੀ ਕਵਿਤਾ ਕਿਸ ਦੀ ਲਿਖੀ ਹੋਈ ਹੈ? ਸੋ ਇਸ ਦਾ ਆ ਜਾਊਗਾ ਸੱਸਾ ਸੱਸਾ, ਸੱਸੇ ਪੁਆਇੰਟ ਪਾ ਕੇ ਫਿਰ ਸੱਸੇ 'ਚ ਪੁਆਇੰਟ ਪਾ ਕੇ ਫਿਰ ਆ ਚਰਨ ਸਿੰਘ ਸ਼ਹੀਦ। ਕੁਐਸਚਨ ਨੰਬਰ 3 ਆ ਜੋ ਗੁਰੂ ਨਾਨਕ ਦੇਵ ਜੀ ਦੇ ਭਣੋਈ ਆ, ਮਤਲਬ ਬਹਿਨੋਈ ਦਾ ਨਾਂ ਕੀ ਸੀਗਾ? ਸੋ ਆ ਜਾਊਗਾ ਜੈ ਰਾਮ, ਥਰਡ ਆਨਸਰ। ਤੇ ਨੈਕਸਟ ਆ ਜੂ ਫੋਰਥ ਕੁਐਸਚਨ, ਗਲੀ ਵਿੱਚ ਸਭ ਤੋਂ ਪਹਿਲਾਂ ਕੌਣ ਆਇਆ ਸੀ? ਸੋ ਆ ਜਾਊਗਾ ਇਸ ਦਾ ਆਨਸਰ ਛਾਬੜੀ ਵਾਲਾ। ਤੇ ਨੈਕਸਟ ਆ ਜੂ ਫਿਫਥ ਕੁਐਸਚਨ, ਲੇਖਕ ਨੂੰ ਕੱਲੋ ਦੇ ਅੰਦਰ ਕਿਸ ਚੀਜ਼ ਦੀ ਭੁੱਖ ਮਹਿਸੂਸ ਹੋਈ? ਸੋ ਆਨਸਰ ਆ ਜਾਊਗਾ ਪਿਆਰ ਦੀ। ਤੇ ਨੈਕਸਟ, ਕੀ ਜੋਤੀ ਨੂੰ ਹਾਰ ਪਾਉਣ ਦਾ ਮੌਕਾ ਮਿਲਿਆ ਸੀ? ਸੋ ਆ ਜਾਊਗਾ ਨਹੀਂ। ਤੇ ਨੈਕਸਟ ਆ ਜੂ ਸਰਨ ਸਿੰਘ ਕੀ ਕੰਮ ਕਰਦਾ ਸੀ? ਸੋ ਆ ਜਾਊਗਾ ਦਲਾਲੀ ਦਾ ਕੰਮ ਕਰਦਾ ਸੀ ਉਹ। ਸੱਜਣ ਤੇ ਸੁੰਦਰ ਦਾ ਆਪਸ ਵਿੱਚ ਕੀ ਰਿਸ਼ਤਾ ਸੀ? ਸੋ ਇਸ ਦਾ ਆਨਸਰ ਦਿੱਤਾ ਨਹੀਂ, ਇਸ ਦਾ ਆਨਸਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕੀ ਆਊਗਾ। ਬੰਤਾ ਕਿਸ ਸ਼ਹਿਰ ਵਿੱਚ ਰਿਕਸ਼ਾ ਚਲਾਉਂਦਾ ਸੀ? ਅੰਮ੍ਰਿਤਸਰ ਸ਼ਹਿਰ। ਤੇ ਬੰਤੇ ਦੇ ਤਾਰੋ ਦੇ ਪੁੱਤਰ ਦਾ ਨਾਮ ਕੀ ਸੀਗਾ? ਫੁੰਮਣ। ਸੋ ਬਹੁਤ ਹੀ ਜ਼ਿਆਦਾ ਸਿੰਪਲ ਕੁਐਸਚਨ ਨੇਗੇ ਪਹਿਲੇ। ਤੇ ਨੈਕਸਟ ਆ ਜਾਣਗੇ, ਹੇਠ ਲਿਖੇ ਕਾਵਿ ਟੋਟਿਆਂ ਵਿੱਚੋਂ ਕਿਸੇ ਦੋ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਆ। ਸੋ ਆਪਾਂ ਪਹਿਲਾਂ ਕਰਦੇ, ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰ ਆਈ, ਹੁਸਨ ਮੰਡਲ ਵਿੱਚ ਖੜੀ ਖੇਡਦੀ, ਖੁਸ਼ੀਆਂ ਸੈਵਰ ਲਾਈ। ਸੋ ਇਸ ਦੀ ਪ੍ਰਸੰਗ ਇਸ ਤਰ੍ਹਾਂ ਦੀ ਇਹ ਕਾਵਿ ਟੋਟਾ। ਸੋ ਤੁਹਾਨੂੰ ਇਹ ਪੰਜਾਬ ਵਿੱਚ ਕਿਰਤ ਵੀ ਮਿਲ ਜੂ ਪ੍ਰਸੰਗ ਸਹਿਤ ਵਿਆਖਿਆ, ਨਹੀਂ ਆਪਾਂ ਹੁਣੀ ਕਰਵਾ ਦਿੰਦੇ ਹਾਂ। ਇਹ ਕਾਵਿ ਟੋਟਾ ਨੌਵੀਂ ਜਮਾਤ ਦੀ ਪੰਜਾਬੀ ਦੀ ਪੁਸਤਕ ਸਾਹਿਤਮਾਲਾ ਵਿੱਚ ਭਾਈ ਵੀਰ ਸਿੰਘ ਦੁਆਰਾ ਲਿਖੀ ਹੋਈ ਕਵਿਤਾ ਟੁਕੜੀ ਜੱਗ ਤੋਂ ਨਿਆਰੀ ਵਿੱਚੋਂ ਲਿਆ ਗਿਆ। ਇਸ ਵਿੱਚ ਭਾਈ ਸਾਹਿਬ ਕਸ਼ਮੀਰ ਦੀ ਸੁੰਦਰਤਾ ਬਾਰੇ ਦੱਸਦੇ ਹੋਏ ਲਿਖਦੇ ਹਨ ਕਿ ਕੁਦਰਤ ਦੇਵੀ ਨੇ ਹੁਸਨ ਮੰਡਲ ਵਿੱਚ ਖੇਡਦਿਆਂ ਉੱਥੋਂ ਦੇ ਸਾਰੇ ਖੁਦ ਸੁੰਦਰ ਨਜ਼ਾਰਿਆਂ ਨੂੰ ਕਸ਼ਮੀਰ ਦੀ ਸਿਰਜਣਾ ਲਈ ਆਪਣੀ ਮੁੱਠੀ ਵਿੱਚ ਇਕੱਠਾ ਕਰ ਲਿਆ। ਵਿਆਖਿਆ ਇਸ ਦੀ ਐਵੇਂ ਆ, ਭਾਈ ਸਾਹਿਬ ਲਿਖਦੇ ਹਨ ਕਿ ਮੈਨੂੰ ਅਸਮਾਨ ਵਿੱਚ ਕੁਦਰਤ ਦੇਵੀ ਦਿਖਾਈ ਦਿੱਤੀ। ਉਹ ਅਸਮਾਨ ਦੇ ਹੁਸਨ ਦੇ ਹੁਸਨ ਦੇ ਖੰਡ ਵਿੱਚ ਖੇਡ ਰਹੀ ਹੈ, ਮਤਲਬ ਮੰਡਲ ਵਿੱਚ ਖੇਡ ਰਹੀ ਸੀ। ਉਸ ਦੁਆਰਾ ਖੁਸ਼ੀਆਂ ਦੀ ਵਰਖਾ ਕੀਤੀ ਜਾ ਰਹੀ ਸੀ। ਉਸ ਨੇ ਭੱਜ ਕੇ ਹੁਸਨ ਮੰਡਲ ਵਿੱਚੋਂ ਇੱਕ ਮੁੱਠੀ ਭਰ ਲਈ। ਇਸ ਮੁੱਠੀ ਵਿੱਚ ਕੀ ਕੀ ਆਇਆ? ਇਸ ਵਿੱਚ ਪਹਾੜ, ਪਰਬਤ, ਟਿੱਬੇ, ਟਿੱਬੀਆਂ ਉੱਪਰ ਪੱਧਰੀਆਂ ਥਾਵਾਂ, ਸੋਹਣੇ ਮੈਦਾਨ, ਚਸ਼ਮੇ, ਨਾਲੇ, ਨਦੀਆਂ, ਸਮੁੰਦਰਾਂ ਵਰਗੀਆਂ ਝੀਲਾਂ, ਠੰਡੀਆਂ ਥਾਵਾਂ, ਮਿੱਠੀਆਂ ਹਵਾਵਾਂ, ਬਾਗਾਂ ਵਰਗੇ ਸੋਹਣੇ ਜੰਗਲ, ਬਰਫ਼ਾਂ, ਮੀਂਹ, ਧੁੱਪਾਂ, ਬੱਦਲ, ਰੁੱਤ ਦੇ ਪਿਆਰੇ ਮੇਵੇ ਸਨ। ਇਸ ਦੇ ਨਾਲ ਹੀ ਉਸ ਮੁੱਠੀ ਵਿੱਚ ਹੋਰ ਬਹੁਤ ਸਾਰੇ ਅਸਮਾਨੀ ਨਜ਼ਾਰੇ ਵੀ ਆ ਗਏ। ਤੇ ਨੈਕਸਟ ਅੱਜ ਤੁਹਾਡੀ ਇੱਕ, ਅਕਬਰ ਨੂੰ ਦਰਬਾਰ ਬੈਠਿਆਂ ਤੇਹ ਨੇ ਬਹੁਤ ਸਤਾਇਆ, ਸਹਿਨਤ ਹੁੰਦਿਆਂ ਨਫਰ ਪਿਆਲਾ ਜਲ ਠੰਡੇ ਦਾ ਲਿਆਇਆ। ਸੋ ਇਹਦੀ ਪ੍ਰਸੰਗ, ਇਹ ਕਾਵਿ ਟੋਟਾ ਨੌਵੀਂ ਜਮਾਤ ਦੀ ਪੁਸਤਕ ਸਾਹਿਤਮਾਲਾ ਵਿੱਚ ਆਧੁਨਿਕ ਕਾਵਿ ਭਾਗ ਅਧੀਨ ਦਰਜ ਸੱਸਾ ਚਰਨ ਸਿੰਘ ਸ਼ਹੀਦ ਦੁਆਰਾ ਲਿਖੀ ਹੋਈ ਕਵਿਤਾ ਇੱਕ ਪਿਆਲਾ ਪਾਣੀ ਵਿੱਚੋਂ ਲਿਆ ਗਿਆ। ਇਸ ਵਿੱਚ ਦੱਸਿਆ ਗਿਆ ਕਿ ਜਦੋਂ ਅਕਬਰ ਬਾਦਸ਼ਾਹ ਪਿਆਸ ਲੱਗਣ ਤੇ ਪਾਣੀ ਮੰਗਵਾ ਕੇ ਪੀਣ ਲੱਗਾ ਤਾਂ ਉਸ ਦੇ ਵਜ਼ੀਰ ਬੀਰਬਲ ਨੇ ਪਾਣੀ ਪੀਣ ਤੋਂ ਪਹਿਲਾਂ ਇੱਕ ਸਵਾਲ ਦਾ ਜਵਾਬ ਦੇਣ ਲਈ ਕਿਹਾ। ਵਿਆਖਿਆ, ਕਵੀ ਲਿਖਦਾ ਕਿ ਜਦੋਂ ਮੁਗਲ ਬਾਦਸ਼ਾਹ ਨੂੰ ਆਪਣੇ ਦਰਬਾਰ ਵਿੱਚ ਬੈਠਿਆਂ ਪਿਆਸ ਲੱਗੀ ਤਾਂ ਉਹਨਾਂ ਨੇ ਇਸ਼ਾਰੇ ਕਰਕੇ ਆਪਣੇ ਨੌਕਰ ਤੋਂ ਪਾਣੀ ਦਾ ਪਿਆਲਾ ਮੰਗਵਾਇਆ। ਅਕਬਰ ਬਾਦਸ਼ਾਹ ਜਦੋਂ ਨੌਕਰ ਦੇ ਹੱਥੋਂ ਪਾਣੀ ਦਾ ਪਿਆਲਾ ਲੈ ਕੇ ਪੀਣ ਲਈ ਮੂੰਹ ਨੂੰ ਲਾਉਣ ਹੀ ਲੱਗਾ ਸੀ ਤਾਂ ਕੋਲ ਬੈਠੇ ਉਹਨਾਂ ਦੇ ਵਜ਼ੀਰ ਬੀਰਬਲ ਬੋਲ ਪਿਆ ਕਿ ਉਹ ਕੁਝ ਸਮਾਂ ਪਾਣੀ ਪੀਣ ਤੋਂ ਰੁਕ ਜਾਣ। ਤੇ ਨੈਕਸਟ ਆ ਜੋ ਹੇਠ ਲਿਖੀਆਂ ਕਵਿਤਾਵਾਂ ਵਿੱਚੋਂ ਕਿਸੇ ਇੱਕ ਦਾ ਕੇਂਦਰੀ ਭਾਵ ਕਰਨਾ। ਸੋ ਇੱਕ ਪਿਆਲਾ ਪਾਣੀ ਇੱਥੇ ਦਿੱਤੀ ਹੋਈ, ਆਪਾਂ ਇਸ ਦਾ ਹੀ ਕਰ ਦਿੰਦੇ ਹਾਂ ਕੇਂਦਰੀ ਭਾਵ। ਜੇਕਰ ਸੰਕਟ ਦੀ ਸਥਿਤੀ ਵਿੱਚ ਪਾਣੀ ਦੇ ਇੱਕ ਪਿਆਲੇ ਦੀ ਕੀਮਤ ਅਕਬਰ ਵਰਗੇ ਬਾਦਸ਼ਾਹ ਦਾ ਸਮੁੱਚਾ ਰਾਜ ਹੋ ਸਕਦੀ ਹੈ, ਤਾਂ ਬੰਦਾ ਉਸ ਪਰਮਾਤਮਾ ਦੁਆਰਾ ਬਖਸ਼ਿਸ਼ ਦਾ ਮੁੱਲ ਪਾਉਣ ਦੇ ਸਮਰੱਥ ਨਹੀਂ, ਜਿਹੜਾ ਕਿ ਉਸ ਨੂੰ ਅਣਮਿਣਿਆ ਅਤੇ ਅਣਤੋਲਿਆ ਪਾਣੀ ਮੁਫਤ ਵਿੱਚ ਹੀ ਦੇ ਰਿਹਾ ਹੈ। ਤੇ ਨੈਕਸਟ ਆ ਜਾਊਗਾ, ਹੇਠ ਲਿਖਿਆਂ ਵਿੱਚੋਂ ਕਿਸੇ ਇੱਕ ਦਾ ਸਾਰ ਲਗਭਗ 150 ਸ਼ਬਦਾਂ ਵਿੱਚ ਲਿਖੋ। ਜਾਂ ਤਾਂ ਸੁਲਤਾਨਪੁਰ ਨੂੰ ਤਿਆਰੀ ਆ ਜਾਊਗਾ ਗਲੀ ਵਿੱਚ, ਤੋ ਇਹ ਦੇਖ ਲੈਂਦੇ ਹਾਂ। ਉਹਨਾਂ ਪਹਿਲਾਂ ਆਪਾਂ ਕੁਐਸਚਨ ਆਨਸਰ ਕਰ ਲੈਂਦੇ ਹੈਗੇ। ਸੁਲਤਾਨਪੁਰ ਵਿੱਚ ਰਹਿੰਦਿਆਂ ਗੁਰੂ ਨਾਨਕ ਦੇਵ ਜੀ ਦਾ ਨਿੱਤ ਕਰਮ ਕੀ ਸੀ? ਸੁਲਤਾਨਪੁਰ ਰਹਿੰਦਿਆਂ ਗੁਰੂ ਜੀ ਨੂੰ ਹਰ ਰੋਜ਼ ਸੰਗਤ ਨਾਲ ਲੰਗਰ ਪ੍ਰਸ਼ਾਦਾ ਛਕਦੇ ਸਨ। ਰਾਤ ਨੂੰ ਸਭ ਨਾਲ ਮਿਲ ਕੇ ਕੀਰਤਨ ਕਰਦੇ ਸਨ। ਇੱਕ ਪਹਿਰ ਰਾਤ ਰਹਿੰਦੀ ਨੂੰ ਗੁਰੂ ਜੀ ਦਰਿਆ ਉੱਤੇ ਜਾ ਕੇ ਇਸ਼ਨਾਨ ਕਰਦੇ ਸਨ। ਜਦੋਂ ਸਵੇਰ ਹੁੰਦੀ ਤਾਂ ਉਹ ਕੱਪੜੇ ਪਾ ਕੇ, ਤਿਲਕ ਲਗਾ ਕੇ ਦਫ਼ਤਰ ਵਿੱਚ ਮੋਦੀਖਾਨੇ ਦਾ ਹਿਸਾਬ ਲਿਖਣ ਬੈਠੇ ਜਾਂਦੇ ਸਨ। ਸੋ ਇਸ ਤਰ੍ਹਾਂ ਇਹ ਕੁਐਸਚਨ ਹੈਗਾ। ਨੈਕਸਟ ਆ ਜੂ ਜਿਹੜਾ ਕੁਐਸਚਨ ਹੈਗਾ, ਦੋ ਕੁਐਸਚਨ ਕਰਨੇ ਨੇ ਤੁਸੀਂ, ਵੱਡਿਆਂ ਦਾ ਆਦਰ ਕਿਵੇਂ ਕਰਨਾ ਚਾਹੀਦਾ ਹੈ? ਸੋ ਆ ਜਾਊਗਾ, ਜਦੋਂ ਕੋਈ ਆਪਣੇ ਤੋਂ ਵੱਡਾ ਰਾਹ ਵਿੱਚ ਮਿਲੇ ਤਾਂ ਸਾਨੂੰ ਖੜ੍ਹੇ ਹੋ ਕੇ ਸਿਰ ਝੁਕਾ ਕੇ ਅਤੇ ਹੱਥ ਜੋੜ ਕੇ ਪੈਰੀਂ ਪੈਣਾ ਜਾਂ ਮੱਥਾ ਟੇਕਣਾ ਚਾਹੀਦਾ। ਉਸ ਦੇ ਅੱਗੇ ਨਹੀਂ ਲੰਘਣਾ ਚਾਹੀਦਾ, ਸਗੋਂ ਉਸ ਦੇ ਮਗਰ ਮਗਰ ਤੁਰਨਾ ਚਾਹੀਦਾ। ਜੇਕਰ ਉਸ ਤੋਂ ਅੱਗੇ ਲੰਘਣਾ ਹੋਵੇ ਤਾਂ ਆਗਿਆ ਲੈਣੀ ਚਾਹੀਦੀ ਹੈ। ਵੱਡਿਆਂ ਦੇ ਸਾਹਮਣੇ ਸਾਨੂੰ ਖਿੜਖਿੜਾ ਕੇ ਨਹੀਂ ਹੱਸਣਾ ਚਾਹੀਦਾ ਅਤੇ ਨਿਰਲੱਜਤਾ ਭਰੀ ਅਤੇ ਕਠੋਰ ਬੋਲੀ ਨਹੀਂ ਬੋਲਣੀ ਚਾਹੀਦੀ।
ਸੁਲਤਾਨਪੁਰ ਨੂੰ ਤਿਆਰੀ। ਸੋ ਆ ਜਾਊਗਾ, ਪਰਮੇਸ਼ਰ ਦੀ ਆਗਿਆ ਹੋਈ ਤੇ ਗੁਰੂ ਨਾਨਕ ਦੇਵ ਜੀ ਬਾਹਰ ਆਏ। ਗੁਰੂ ਜੀ ਦਾ ਭਣੋਈਆ ਜੈ ਰਾਮ ਨਵਾਬ ਦੌਲਤ ਖਾਂ ਦਾ ਮੋਦੀ ਸੀ। ਜੈ ਰਾਮ ਨੇ ਜਦੋਂ ਇਹ ਸੁਣਿਆ ਕਿ ਨਾਨਕ ਹੈਰਾਨ ਰਹਿੰਦਾ ਹੈ ਤੇ ਕੋਈ ਕੰਮਕਾਰ ਨਹੀਂ ਕਰਦਾ, ਤਾਂ ਉਸ ਨੂੰ ਚਿੱਠੀ ਲਿਖ ਕੇ ਗੁਰੂ ਨਾਨਕ ਨੂੰ ਕਿਹਾ ਕਿ ਉਹ ਉਸ ਨੂੰ ਮਿਲੇ। ਚਿੱਠੀ ਪੜ੍ਹ ਕੇ ਜਦੋਂ ਗੁਰੂ ਨਾਨਕ ਨੇ ਜੈ ਰਾਮ ਨੂੰ ਮਿਲਣ ਦੀ ਗੱਲ ਕੀਤੀ ਤਾਂ ਘਰਦਿਆਂ ਨੇ ਕਿਹਾ ਕਿ ਇਹ ਚੰਗਾ ਹੋਵੇ ਜੇ ਉਹ ਉੱਥੇ ਚਲਾ ਜਾਵੇ, ਸ਼ਾਇਦ ਉਸ ਦਾ ਮਨ ਉੱਥੇ ਟਿਕ ਜਾਵੇ। ਜਦੋਂ ਗੁਰੂ ਨਾਨਕ ਜੀ ਸੁਲਤਾਨਪੁਰ ਜਾਣ ਲੱਗੇ ਤਾਂ ਉਹਨਾਂ ਦੀ ਪਤਨੀ ਵੈਰਾਗ ਕਰਦੀ ਹੋਈ ਕਹਿਣ ਲੱਗੀ ਕਿ ਉਹ ਤਾਂ ਉਸ ਨੂੰ ਪਹਿਲਾਂ ਹੀ ਮੂੰਹ ਨਹੀਂ ਸਨ ਲਾਉਂਦੇ, ਪਰਦੇਸ ਜਾ ਕੇ ਉਹ ਕਿਸ ਤਰ੍ਹਾਂ ਉਸ ਕੋਲ ਵਾਪਸ ਆਉਣਗੇ। ਗੁਰੂ ਜੀ ਨੇ ਉਸ ਨੂੰ ਕਿਹਾ ਕਿ ਉਹ ਪਹਿਲਾਂ ਇੱਥੇ ਵੀ ਕੁਝ ਨਹੀਂ ਸਨ ਕਰਦੇ ਤੇ ਉੱਥੇ ਜਾ ਕੇ ਵੀ ਕੁਝ ਕਰਨ ਦੀ ਆਸ ਨਹੀਂ। ਉਹ ਉਸ ਦੇ ਕਿਸੇ ਕੰਮ ਆਉਣ ਜੋਗੇ ਨਹੀਂ। ਗੁਰੂ ਜੀ ਦੀ ਪਤਨੀ ਨੇ ਬੇਨਤੀ ਕੀਤੀ ਕਿ ਜਦੋਂ ਉਹ ਘਰ ਬੈਠੇ ਹੁੰਦੇ ਸਨ ਤਾਂ ਉਹ ਸਮਝਦੀ ਸੀ ਕਿ ਉਸ ਨੂੰ ਸਾਰੇ ਜਹਾਨ ਦੀ ਪਾਤਸ਼ਾਹੀ ਮਿਲੀ ਹੋਈ ਸੀ, ਉਸ ਤੋਂ ਬਿਨਾਂ ਇਹ ਸੰਸਾਰ ਉਸ ਦੇ ਕਿਸੇ ਕੰਮ ਨਹੀਂ। ਇਹ ਸੁਣ ਕੇ ਗੁਰੂ ਜੀ ਨੇ ਉਸ ਨੂੰ ਕਿਹਾ ਕਿ ਉਹ ਫਿਕਰ ਨਾ ਕਰੇ, ਇੱਕ ਦਿਨ ਉਸ ਦੀ ਪਾਤਸ਼ਾਹੀ ਹੋਵੇਗੀ। ਉਸ ਦੇ ਨਾਲ ਜਾਣ ਦੀ ਜਿੱਦ ਕਰਨ 'ਤੇ ਗੁਰੂ ਜੀ ਨੇ ਕਿਹਾ ਕਿ ਹੁਣ ਤਾਂ ਉਹ ਜਾਂਦੇ ਹਨ, ਜੇਕਰ ਉਹਨਾਂ ਨੂੰ ਰੁਜ਼ਗਾਰ ਦੀ ਕੋਈ ਗੱਲ ਬਣੇਗੀ ਤਾਂ ਉਸ ਨੂੰ ਵੀ ਬੁਲਾ ਲੈਣਗੇ। ਇਹ ਸੁਣ ਕੇ ਗੁਰੂ ਜੀ ਦੀ ਪਤਨੀ ਚੁੱਪ ਕਰ ਗਈ। ਗੁਰੂ ਜੀ ਸੱਕੇ ਸੰਬੰਧੀਆਂ ਤੋਂ ਵਿਦਾ ਲੈ ਕੇ ਸੁਲਤਾਨਪੁਰ ਵੱਲ ਚੱਲ ਪਏ। ਤੇ ਨੈਕਸਟ ਆ ਜਾਣਗੇ ਕਹਾਣੀਆਂ ਦੇ ਦੋ ਪ੍ਰਸ਼ਨ ਕਰ ਲੈਣਗੇ। ਜਿਵੇਂ ਪਹਿਲਾ ਪ੍ਰਸ਼ਨ ਹੈਗਾ, ਲੇਖਕ ਨਾਲ ਗੱਲ ਕਰਦੀ ਕੱਲੋ ਚੁੱਪ ਕਿਉਂ ਹੋ ਗਈ? ਲੇਖਕ ਨਾਲ ਗੱਲ ਕਰਦੀ ਕੱਲੋ ਇਸ ਕਰਕੇ ਚੁੱਪ ਹੋ ਗਈ ਕਿਉਂਕਿ ਉਸਨੇ ਦੇਖਿਆ ਕਿ ਬਾਹਰ ਮੀਂਹ ਵੀ ਬੰਦ ਹੋ ਚੁੱਕਾ ਸੀ ਤੇ ਮੁਹੱਲੇ ਵਿੱਚ ਉਸਦਾ ਕੰਮ ਬਹੁਤ ਪਿਆ ਸੀ। ਇਸ ਕਰਕੇ ਲੇਖਕ ਨਾਲ ਗੱਲ ਕਰਨੀ ਬੰਦ ਕਰਕੇ ਉਸਨੇ ਆਪਣਾ ਝਾੜੂ ਤੇ ਛਾਂਬਾ ਚੁੱਕਿਆ ਤੇ ਕੰਮ ਲਈ ਚਲੀ ਗਈ। ਤੇ ਨੈਕਸਟ ਆਊ, ਜੁਗਲ ਪ੍ਰਸਾਦ ਆਪਣੇ ਪੁੱਤਰ ਨੂੰ ਅੰਗਰੇਜ਼ੀ ਸਕੂਲ ਵਿੱਚ ਦਾਖਲਾ ਕਿਉਂ ਕਰਵਾਉਣਾ ਚਾਹੁੰਦਾ ਸੀ? ਜੁਗਲ ਪ੍ਰਸਾਦ ਚਾਹੁੰਦਾ ਕਿ ਸ਼ੁਰੂ ਤੋਂ
ਜੁਗਲ ਪ੍ਰਸਾਦ ਆਪਣੇ ਪੁੱਤਰ ਨੂੰ ਅੰਗਰੇਜ਼ੀ ਸਕੂਲ ਵਿੱਚ ਦਾਖਲਾ ਕਿਉਂ ਕਰਵਾਉਣਾ ਚਾਹੁੰਦਾ ਸੀ? ਇਸ ਦਾ ਆਨਸਰ ਹੈ, ਜੁਗਲ ਪ੍ਰਸਾਦ ਚਾਹੁੰਦਾ ਸੀ ਕਿ ਸ਼ੁਰੂ ਤੋਂ ਅੰਗਰੇਜ਼ੀ ਪੜ੍ਹਾਉਣ ਵਾਲੇ ਸਕੂਲ ਵਿੱਚ ਜੋਤੀ ਅੰਗਰੇਜ਼ੀ ਸਿੱਖ ਕੇ ਨਿਪੁੰਨ ਬਣ ਜਾਵੇ। ਉਹ ਸਮਝਦਾ ਸੀ ਕਿ ਇਸ ਸਕੂਲ ਵਿੱਚ ਬੱਚੇ ਦੀ ਸ਼ਖਸੀਅਤ ਦੀ ਉਸਾਰੀ ਲਈ ਵਿਸ਼ੇਸ਼ ਮੌਕੇ ਦਿੱਤੇ ਜਾਂਦੇ ਹਨ, ਜਿਸ ਨਾਲ ਬੱਚੇ ਸਾਫ਼ ਸੁਥਰਾ ਰਹਿਣਾ, ਚੰਗੇ ਕੱਪੜੇ ਪਹਿਨਣਾ ਅਤੇ ਪਿਆਰ ਨਾਲ ਮਿਲ ਜੁਲ ਕੇ ਰਹਿਣ ਤੋਂ ਇਲਾਵਾ ਉਹਨਾਂ ਵਿੱਚ ਸਵੈ ਵਿਸ਼ਵਾਸ ਵਰਗੇ ਗੁਣ ਵੀ ਪੈਦਾ ਹੁੰਦੇ ਹਨ। ਉਹ ਸਮਝਦਾ ਸੀ ਕਿ ਇੱਥੇ ਪੜ੍ਹ ਕੇ ਉਸਦਾ ਪੁੱਤਰ ਵੱਡਾ ਹੋ ਕੇ ਅਫਸਰ ਬਣੇਗਾ। ਸੋ ਨੈਕਸਟ ਕਰਦੇ ਹੁਣ ਆਪਾਂ। ਸੋ ਇਸ ਤਰ੍ਹਾਂ ਆਪਣੇ ਆਹ ਦੋ ਕੁਐਸਚਨ ਕੰਪਲੀਟ ਹੋ ਚੁੱਕੇ ਨੇ। ਨੈਕਸਟ ਤੁਸੀਂ ਪਾਤਰ ਚਿੱਤਰਨ ਕਰਨਾ, ਜਾਂ ਕਿਸ਼ਨ ਦੇਈ ਦਾ ਕਰ ਦਿਓ ਜਾਂ ਸੱਜਣ ਦਾ। ਸੋ ਦੋਨਾਂ ਵਿੱਚ ਇੱਕ ਦਾ ਕਰ ਸਕਦੇ ਹੋ ਤੁਸੀਂ। ਨੈਕਸਟ ਆਊਗਾ, ਹੇਠਾਂ ਦਿੱਤੇ ਵਾਰਤਾਲਾਪ ਸੰਬੰਧੀ ਉਸ ਨੂੰ
ਅੱਗੇ ਲਿਖੇ ਪ੍ਰਸ਼ਨਾਂ ਦਾ ਉੱਤਰ ਦਿਓ। ਸੋ ਜਾਂਚ ਦਿੱਤੀਆਂ ਹੋਈਆਂ ਦੋਨਾਂ 'ਚ ਇੱਕ ਕਰ ਸਕਦੇ ਹੋ। ਸੋਚ ਲਵੋ, ਐਵੇਂ ਗਾਹਕ ਹੱਥੋਂ ਨਹੀਂ ਛੱਡਣਾ ਚਾਹੀਦਾ, ਨਾਲੇ ਇਹ ਮਖਾਣ ਸ਼ੇਰਮੁਖਾ ਵੀ ਹੈ। ਇਹ ਵਾਕ ਕਿਸ ਇਕਾਂਗੀ ਵਿੱਚੋਂ ਹਨ? ਗਊਮੁਖਾ ਸ਼ੇਰਮੁਖਾ। ਇਕਾਂਗੀ ਦੇ ਲੇਖਕ ਦਾ ਗੁਰਮੁਖ ਸਿੰਘ ਜਸੂਜਾ। ਸੋ ਇਹ ਤੁਹਾਡੀ ਸਾਹਿਤਮਾਲਾ ਦੀ ਪੁਸਤਕ ਤੇ ਵੀ ਪਤਾ ਲੱਗ ਜੂ। ਇਹ ਵਾਕ ਕਿਸ ਨੇ ਕਿਸ ਨੂੰ ਕਹੇ? ਸੋ ਇਹ ਜਿਹੜਾ ਸ਼ਰਨ ਸਿੰਘ ਸੀ ਦਲਾਲ, ਉਹਨੇ ਕਿਸ਼ਨ ਦੇਈ ਨੂੰ ਕਹੇ ਸੀ। ਕਿਸ਼ਨ ਦੇਈ ਆ ਤੀ, ਇਹਨੂੰ ਕਹੇ ਤੀ। ਸੋ ਇਹ ਆਪਣਾ ਹੋ ਚੁੱਕਿਆ ਬਾਗ, ਸ਼ਰਨ ਦੇਈ ਨੇ ਕਿਸ਼ਨ ਦੇਈ ਨੂੰ ਕਹੇ ਸੀ, ਸ਼ਰਨ ਸਿੰਘ ਨੇ। ਨੈਕਸਟ ਤਿੰਨ ਪ੍ਰਸ਼ਨ ਕਰਨੇ ਨੇ। ਬੰਤਾ ਪੜ੍ਹਨ ਤੋਂ ਕਿਉਂ ਹਟ ਗਿਆ ਸੀ? ਕਿਉਂਕਿ ਉਹ 'ਤੇ ਕਰਜ਼ਾ ਚੜ੍ਹ ਗਿਆ ਸੀ। ਉਹਦੇ ਪਿਤਾ ਦੀ ਮੌਤ ਦੇ ਬਾਅਦ 'ਚੋਂ ਉਹ 'ਤੇ ਜਿਹੜਾ ਕਰਜ਼ਾ ਸਾਰਾ ਚੜ੍ਹ ਗਿਆ ਸੀ, ਜਿਸ ਕਰਕੇ ਉਹ ਪੜ੍ਹ ਨਹੀਂ ਸਕਿਆ ਸੀ, ਮਤਲਬ ਘਰ ਦੀ ਆਰਥਿਕ ਤੰਗੀ ਕਰਕੇ। ਬੰਤੇ ਨੇ ਚਪੜਾਸੀ ਦੀ ਨੌਕਰੀ ਕਿਉਂ ਛੱਡੀ ਸੀ? ਕਿਉਂਕਿ ਜਿਹੜਾ ਉੱਥੋਂ ਦਾ ਚਪੜਾਸੀ ਦੀ ਨੌਕਰੀ ਸੀ, ਉਹਦੇ ਪ੍ਰਿੰਸੀਪਲ ਸੀ ਜਿਹੜਾ ਉੱਥੋਂ ਦਾ, ਉਹਦੀ ਘਰ ਵਾਲੀ ਨਾਲ ਬੰਤੇ ਦੀ ਲੜਾਈ ਹੋ ਗਈ ਸੀ, ਮਤਲਬ ਸਿੱਧਾ ਜਿਹਾ ਪ੍ਰਿੰਸੀਪਲ ਨਾਲ ਹੀ ਲੜਾਈ ਹੋ ਗਈ ਸੀ, ਬਹਿਸ। ਬੰਤੇ ਦੇ ਪਿਓ ਦੀ ਮੌਤ ਕਿਵੇਂ ਹੋਈ? ਕਰਜ਼ੇ ਦੇ ਕਾਰਨ। ਤੇ ਨੈਕਸਟ ਹੈ, ਬੰਤਾ ਖੇਤ ਮਜ਼ਦੂਰ ਤੋਂ ਰਿਕਸ਼ਾ ਚਾਲਕ ਕਿਵੇਂ ਬਣਿਆ? ਕਿਉਂਕਿ ਉੱਥੇ ਉਹਦੇ ਮੁੰਡੇ ਦੇ ਨਾਲ ਕਿਸੇ ਦੇ ਨਾਲ, ਜੱਟਾਂ ਦਾ ਸੀ ਕੋਈ ਸਰਦਾਰਾਂ ਦੇ ਮੁੰਡੇ ਨਾਲ ਲੜਾਈ ਹੋ ਗਈ ਸੀ, ਜਿਸ ਕਰਕੇ ਸਾਰਾ ਪਿੰਡ ਉਹਦੇ ਮਗਰ ਪੈ ਗਿਆ ਸੀ ਤੇ ਬੰਤਾ ਉੱਥੋਂ ਖੇਤ ਛੱਡ ਕੇ, ਪਿੰਡ ਛੱਡ ਕੇ ਇੱਥੇ ਸ਼ਹਿਰ 'ਚ ਆ ਗਿਆ ਸੀ ਤੇ ਉੱਥੇ ਰਿਕਸ਼ਾ ਚਾਲਕ ਬਣ ਗਿਆ ਸੀ। ਕਿਸੇ ਇੱਕ ਵਾਰਤਾਲਾਪ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ। ਤੈਨੂੰ ਲੋੜ ਪਊ ਸ਼ਾਮ ਨੂੰ ਕਿਸੇ ਵੇਲੇ ਭਾਣ ਖਾਣੇ ਖੁੰਨੋਂ ਸਵਾਰੀ ਨਹੀਂ ਮਿਲਦੀ। ਭਲੀਏ ਲੋਕੇ, ਜਿਹੜੇ ਚਾਹ ਬੈੱਡ ਲੋਕ ਬਿਸਤਰਾ ਛੱਡਣ ਤੋਂ ਕਹਿੰਦੇ, ਉਹਨੂੰ ਬੈੱਡ ਟੀ ਕਹਿੰਦੇ। ਸੋ ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਕਰ ਸਕਦੇ ਹੋ, ਸੌਖੀ ਹੋਊਗੀ ਪ੍ਰਸੰਗ ਸਹਿਤ ਵਿਆਖਿਆ ਦੀ। ਸੋ ਆਪਣਾ ਕੁਐਸਚਨ ਪੇਪਰ ਕੰਪਲੀਟ ਹੋ ਚੁੱਕਿਆ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦੇਣਾ ਲਾਈਕ।